ਹੈਗਾ।
ਪ੍ਰਿੰਸ ਜੀ, ਕੀ ਹੋਇਆ ਕੀ ਹੈ ਜੀ?
ਸਰ, ਆ ਨਾ ਮੋਮੋਸ ਦੀ ਰੇਹੜੀ ਲਾਉਂਦੇ ਮੁੰਡੇ ਸਾਡੀ ਗਲੀ 'ਚ ਵਿੱਚ। ਉਹਨਾਂ ਨੇ ਮੁੰਡੇ ਤਿੰਨ ਜਾਣੇ ਬੁਲਾ ਕੇ ਤੇ ਮੈਨੂੰ ਉੱਥੇ, ਮੈਂ ਵੋਟਾਂ ਦੀ ਪਰਚੀਆਂ ਵੰਡਣ ਡਿਆ ਸੀ। ਉਹਨਾਂ ਨੇ ਚੌਂਕ ਦੇ ਵਿੱਚ, ਮੈਂ ਆਪਣੇ ਫਾਟਕਾਂ ਤੋਂ ਹੋ ਕੇ ਮੈਂ ਚੌਂਕ ਦੇ ਵਿੱਚ ਆਣ ਕੇ ਖਲੋਤਾ ਹੀ ਆ। ਉਹਨਾਂ ਨੇ ਮੈਨੂੰ ਫੜ ਕੇ ਤੇ ਪਹਿਲਾਂ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਬੂਤ ਨਹੀਂ ਕੀਤੀ, ਗਾਲੀ ਗਲੋਚ ਕੱਢ ਕੇ ਮੈਨੂੰ ਕੁੱਟਦੇ ਲਿਆਏ, ਝੁੱਗੀਆਂ ਵਾਲੇ ਚੌਂਕ ਚੋਂ ਕੁੱਟਦੇ ਲਿਆਏ ਆ ਮੇਰੇ ਘਰ ਤੱਕ। ਫਿਰ ਘਰ ਤੋਂ ਬਾਅਦ ਮੇਰੇ ਉਹਨਾਂ ਨੇ ਇੱਟਾਂ ਰੋੜੇ ਚਲਾਏ। ਦੂਸਰਾ ਮੁੰਡਾ ਮੇਰੀ ਗਲੀ ਦਾ ਇੱਕ ਛਡਾਣ ਲੱਗਾ, ਉਹਦੇ ਵੀ ਸਿਰ ਦੋ ਵਾਰੀ ਇੱਟ ਮਾਰ ਕੇ ਦੋ ਵਾਰੀ ਸਿਰ ਪਾੜਤਾ। ਮੇਰੀ ਭਾਬੀ ਜੀ ਦੇ ਵੀ ਵਾਲ ਵੂਲ ਪੁੱਟ ਕੇ ਉਹਨਾਂ ਦੇ ਘਰ ਧਮਕੀ ਲਾ ਕੇ ਵੀ ਤੁਸੀਂ ਮਗਰ ਆਉਂਦੇ, ਤੁਹਾਡਾ ਨਾਮ ਜ਼ਿਆਦਾ, ਤੁਹਾਡੇ ਘਰ ਦਾ ਹੁਣ ਵੇਖਾਂਗੇ।
ਲੋਕ ਆ ਜੀ ਉਹ?
ਇਹ ਨਿਸ਼ਾਨ ਮੇਨ ਜਿਹੜਾ ਹੈਗਾ ਹੈੱਡ ਇਹਨਾਂ ਦਾ, ਉਹ ਕਰਵਾਉਂਦਾ। ਇਹਦੇ ਨਿਸ਼ਾਨ ਦੇ ਸਾਰੇ ਚੇਲੇ ਹੈਗੇ ਆ। ਇਹ ਤਿੰਨ ਭਰਾ ਹੈਗੇ, ਨਿਸ਼ਾਨ, ਵੀਰਪਾਲ ਤੇ ਸ਼ੇਰ। ਤੇ ਇੱਕ ਮੁੰਡਾ ਨਿਤਿਸ਼ ਹੈਗਾ, ਉਹ ਨਾਲ ਇਹਨਾਂ ਦੇ ਰਲਿਆ ਹੋਇਆ ਵਾ। ਇਹ ਰਾਤੀ ਆਈ, ਇਹ ਸਾਜਨ ਹੀ, ਚੀਨੀ ਹੀ ਤੇ ਅਜੇ ਹੀ ਤੇ ਆਪਣਾ ਚੰਦੀ, ਇੱਕ ਮੁੰਡਾ ਹੋਰ ਪਤਾ ਨਹੀਂ ਕਿਹੜਾ ਹੈਗਾ, ਅਣਪਛਾਤੀ ਹੈਗਾ ਜੀ ਉਹ ਜਿਹੜਾ ਹੈ।
ਕੌਣ ਕੌਣ ਆਇਆ?
ਗੋਲੀ ਉਹਨਾਂ ਨੇ, ਚੀਨੀ ਹੋਣਾਂ ਨੇ ਚਲਾਈਆਂ ਵਾ। ਤੇ ਦੂਸਰੀ ਪਾਰਟੀ ਵਾਲੇ ਮੈਨੂੰ ਪਤਾ ਨਹੀਂ ਆ, ਐਸਐਚਓ ਸਾਹਿਬ ਮੇਰਾ ਨਾਂ ਲਾਈ ਜਾਂਦੇ ਵੀ ਤੂੰ ਬੁਲਾਏ ਬੰਦੇ ਆਪਣੇ। ਮੈਂ ਰਾਤੀ ਜਦੋਂ ਮੇਰੇ ਸੱਟਾਂ ਸੁੱਟਾਂ ਲੱਗੀਆਂ ਵਾ, ਆਹ ਵੇਖੋ ਸੱਟਾਂ ਲੱਗੀਆਂ ਮੇਰੇ ਮੂੰਹ ਮਾਂ ਤੇ ਲੱਗੀਆਂ ਹੋਈਆਂ ਆ। ਮੈਂ ਇੱਧਰ ਰਿਪੋਰਟ ਲਿਖਾਣਾ ਆ, ਭੈਣ ਕੱਲੀ ਘਰੇ ਸੀ, ਨਾਲ ਭਤੀਜੀਆਂ ਸੀ ਘਰੇ, ਘਰੇ ਹੋਰ ਕੋਈ ਨਹੀਂ ਸੀ, ਮੰਮੀ ਵੀ ਇੱਥੇ, ਭਾਬੀ ਵੀ ਇੱਥੇ। ਉਹਨਾਂ ਨੇ ਬਾਅਦ ਚ ਮਗਰ ਪਹਿਲਾਂ ਦਾਤਰ ਦੂਤਰ ਮਾਰੇ ਬਾਰੀ ਦੇ, ਫਿਰ ਉਹਨਾਂ ਨੇ ਫਾਇਰਿੰਗ ਕੀਤੀ ਆ। ਪਤਾ ਨਹੀਂ ਦੂਸਰੇ ਮੁੰਡੇ ਕਿਹੜੇ ਹੈਗੇ ਸੀ, ਉਹਨਾਂ ਦੇ ਫਾਇਰਿੰਗ ਕੀਤੀ ਆ। ਉਸ ਤੋਂ ਬਾਅਦ ਉਹ ਵੀ ਭੱਜ ਗਏ ਹੋਏ ਆ। ਠੀਕ ਹੈ ਜੀ।
ਗੋਲੀਆਂ ਚੱਲੀਆਂ ਰਾਤੀ?
ਘੱਟੋ ਘੱਟ ਨਹੀਂ, ਮੈਨੂੰ ਇਹ ਨਹੀਂ ਨਾ ਪਤਾ ਵੀ ਕਿੰਨੀਆਂ ਚੱਲੀਆਂ। ਉੱਥੇ ਜਿਹੜੇ ਖੋਲ ਮਿਲੇ, ਉਹ ਪੰਜ ਛੇ ਖੋਲ ਮਿਲੇ ਜੀ, ਜਿਹੜੇ ਮੁਲਾਜ਼ਮ ਸਾਹਿਬ ਨੇ ਬਰਾਮਦ ਕੀਤੇ ਹੋਏ ਆ। ਤੇ ਮੇਰੇ ਨਾਲ ਨਾਇਨਸਾਫੀ ਹੁੰਦੀ ਆ, ਐਸਐਚਓ ਸਾਹਿਬ ਸਾਰੇ ਮੇਰਾ ਨਾਂ ਲਾਈ ਜਾਂਦੇ ਵੀ ਤੂੰ ਹੀ ਮੁੰਡੇ ਬੁਲਾਏ ਜਿਹੜੇ ਦੂਸਰੀ ਪਾਰਟੀ ਤੇਰੇ ਵੱਲੋਂ ਆਈ ਹੈ।
ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਜਾਂਚ ਚੱਲ ਰਹੀ ਹੈ ਸਰ?
ਉਹ ਮਾਮਲਾ ਜਿਹੜਾ ਆਪਣਾ ਰਾਤ ਨੂੰ ਮੋਹਕਮਪੁਰੇ ਥਾਣੇ ਦੇ ਏਰੀਆ ਦੇ ਵਿੱਚ 11:15, 11 ਵਜੇ ਦੇ ਆਸ-ਪਾਸ ਦਾ ਮਾਮਲਾ ਹੈਗਾ। ਉਹ ਦੋ ਧਿਰਾਂ ਦੇ ਵਿੱਚ ਝਗੜਾ ਸਾਹਮਣੇ ਆਇਆ। ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਸੀ, ਤੋ ਉਹ ਕਰਕੇ ਕਿਸੇ ਬੰਦੇ ਨਾਲ ਝਗੜਾ ਸੀ ਇਹਨਾਂ ਦਾ। ਉਹ ਕੰਪਲੇਨੈਂਟ ਵੀ ਅਸੀਂ ਮਤਲਬ ਉਹਨਾਂ ਨੂੰ ਵੀ ਪੁੱਛਤਾਛ ਕੀਤੀ ਹੈ ਤੇ ਹੁਣ ਵੀ ਅਸੀਂ ਸੀਸੀਟੀਵੀ ਸਾਰੇ ਖਿਲਾਰ ਰਹੇ ਹਾਂ ਜੀ। ਜਦੋਂ ਵੀ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਕੋਈ ਪਹਿਲੂ ਸਾਹਮਣੇ ਆਉਂਦਾ, ਅਸੀਂ ਉਹ ਦੱਸਾਂਗੇ।
ਸਰ, ਇਸ ਟਾਈਮ ਇਲੈਕਸ਼ਨ ਕੋਡ ਚੱਲ ਰਿਹਾ ਵਾ, ਕੀ ਕਹਿਣਾ ਚਾਹੋਗੇ? ਸਾਰੇ ਹਥਿਆਰ ਜਮ੍ਹਾਂ ਵਾ, ਫਿਰ ਵੀ ਇਦਾਂ ਦੀ ਗੋਲੀ ਵਾਲਾ ਮਾਮਲਾ ਸਾਹਮਣੇ ਆਣਾ ਸਰ, ਕੀ?
ਦੇਖੋ, ਅਸੀਂ ਮੈਕਸਿਮਮ ਤੋਂ ਮੈਕਸਿਮਮ ਹਥਿਆਰ ਜਮ੍ਹਾਂ ਕਰਾਏ ਹੋਏ ਨੇ। ਅੱਜ ਸਾਡੀ ਅੱਜ ਤੱਕ ਵੀ ਮੁਹਿੰਮ ਚੱਲ ਰਹੀ ਹੈ ਕਿ ਜਿੰਨੇ ਵੀ ਹਥਿਆਰ ਸਾਡੇ ਏਰੀਆ ਦੇ ਵਿੱਚ ਹੈ, ਉਹ ਜਮ੍ਹਾਂ ਹੋਣ। ਤੇ ਕੁਝ ਕੁਝ ਬੰਦੇ ਹੈਗੇ ਜਿਨ੍ਹਾਂ ਦਾ ਹੁਣ ਰਿਕਾਰਡ ਨਹੀਂ ਹੈਗਾ ਜਾਂ ਦੋ ਨੰਬਰੀ ਜਿਨ੍ਹਾਂ ਦੇ ਕੋਲ, ਉਹ ਵੀ ਸਾਡੀ ਤਹਿਕੀਕਾਤ ਚੱਲ ਰਹੀ ਹੈਗੀ ਕਿ ਕੌਣ ਇਹ ਬੰਦੇ ਹੈਗੇ। ਤੋ ਜਦੋਂ ਵੀ ਇਹਨਾਂ ਦਾ ਅਸੀਂ ਟਰੇਸ ਪਾ ਲਿਆਂਗੇ ਆਦੀ, ਉਹਦੇ ਤੇ ਕਾਰਵਾਈ ਕਰਾਂਗੇ।
ਸਰ, ਕੋਈ ਟੀਮਾਂ ਬਣਾਈਆਂ ਗਈਆਂ ਸਰ?
ਹਾਂਜੀ, ਦੇਖੋ, ਥਾਣੇ ਦੀ ਟੀਮਾਂ ਕੱਲ੍ਹ ਰਾਤ ਤੋਂ ਹੀ ਲੱਗੀ ਹੋਈਆਂ ਨੇ। ਮੈਂ ਵੀ ਇੱਥੇ ਹੀ ਸੀ 4-5 ਘੰਟੇ ਤੋਂ, ਸੀਸੀਟੀਵੀ ਅਸੀਂ ਤਲਾਸ਼ ਕਰ ਰਹੇ ਹਾਂ, ਐਸਐਚਓ ਸਾਹਿਬ ਦੀ ਟੀਮਾਂ ਵੀ ਉੱਥੇ ਲੱਗੀ ਹੋਈਆਂ। ਤੋ ਅਸੀਂ ਜਿੰਨਾ ਜਲਦੀ ਹੋ ਸਕਦਾ ਇਹਦੇ ਤੇ ਉਹ ਕਰਾਂਗੇ।
ਸਰ, ਕਿੰਨੇ ਬੰਦੇ ਸੀ ਫਿਰ ਜਿਹਨਾਂ ਨੇ ਗੋਲੀ?
ਨਹੀਂ, ਦੇਖੋ, ਜਿੰਨਾ ਵੀਡੀਓ ਤੋਂ ਚਾਰ ਪੰਜ ਬੰਦੇ ਸੀਗੇ, ਇਹ ਨਹੀਂ ਕਿ ਸਾਡੇ ਕੋਲ ਸਾਰਿਆਂ ਕੋਲ ਵੈਪਨ ਸੀਗੇ। ਵੈਪਨ ਇੱਕ ਆਧੇ ਕੋਲ ਸੀਗਾ, ਉਹਨੇ ਹਵਾ ਦੇ ਵਿੱਚ ਚਲਾਈ ਚਲੂਈ ਹੈਗੀ ਫਾਇਰਿੰਗ। ਤੇ ਇਹਨਾਂ ਦੋਵਾਂ ਪਾਰਟੀਆਂ ਦਾ ਜਿਹੜਾ ਰੌਲਾ ਪਿਆ ਸੀਗਾ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ। ਤਾਂ ਹੁਣ ਅਸੀਂ ਕੰਪਲੇਨੈਂਟ ਤੋਂ ਵੀ ਪੁੱਛਗਿੱਛ ਕਰ ਰਹੇ ਹਾਂ ਕਿ ਕੌਣ ਬੰਦੇ ਸੀਗੇ, ਕਿਹਨਾਂ ਦਾ ਰੋਲ ਹੈਗਾ। ਤਾਂ ਜਦੋਂ ਵੀ ਪਤਾ ਲੱਗ ਜਾਂਦਾ, ਅਸੀਂ ਉਹਦੇ ਤੇ ਲੱਗੇ ਹੋਏ ਹਾਂ, ਸਾਰੀ ਟੀਮ ਲੱਗੀ।